ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਅੱਜ ਤੁਹਾਨੂੰ ਇੱਕ ਕਬੂਤਰ ਦਿਖਾਉਣ ਜਾ ਰਿਹਾ। ਇਹਦੇ ਨਾ ਪੈਰ ਬਿਲਕੁਲ ਖਰਾਬ ਹੋ ਚੁੱਕੇ ਸੀਗੇ, ਚੈੱਕ ਕਰੋ। ਪਹਿਲਾਂ ਇਹਦੇ ਬਿਲਕੁਲ ਪੈਰ ਖਰਾਬ ਹੋ ਚੁੱਕੇ ਸੀਗੇ, ਜਿੱਦਾਂ ਫੋੜੇ ਹੋ ਜਾਂਦੇ ਨੇ ਫੋੜੇ, ਉੱਦਾਂ ਹੋ ਗਏ ਸੀਗਾ। ਤੇ ਉਹਦਾ ਮੈਂ ਤੁਹਾਨੂੰ ਇਲਾਜ ਦੱਸਦਾ। ਦੇਖੋ ਹੁਣ ਬਿਲਕੁਲ ਸੈੱਟ ਹੋ ਗਏ ਉਹਦੇ ਪੈਰ, ਵਧੀਆ ਕਬੂਤਰ ਆ, ਚੈੱਕ ਕਰੋ। ਇੱਕ ਆਪਾਂ ਸੌਂਫ ਲੈ ਲੈਣੀ ਹੈ, 10 ਕੁ ਗ੍ਰਾਮ ਸੌਂਫ ਲੈ ਲੈਣੀ ਹੈਗੀ, ਠੀਕ ਹੈ ਜੀ। ਸੌਂਫ ਲੈ ਕੇ ਉਹਨੂੰ ਚੰਗੀ ਤਰ੍ਹਾਂ ਕੁੱਟ ਕੇ, ਸੌਂਫ ਨੂੰ ਚੰਗੀ ਤਰ੍ਹਾਂ ਕੁੱਟ ਕੇ ਦੇਸੀ ਘਿਓ ਲੈਣਾ ਥੋੜ੍ਹਾ ਜਿਹਾ, ਅੱਧਾ ਕੁ ਚਮਚਾ, ਉਹਦੇ ਵਿੱਚ ਮਿਕਸ ਕਰਕੇ ਹਲਕੀ ਹਲਕੀ ਇਹਦੇ ਪੈਰਾਂ 'ਤੇ ਲਾਉਣੀ ਆ। ਜਦੋਂ ਵੀ ਫੋੜੇ ਵਗੈਰਾ ਕੁਛ ਵੀ ਹੁੰਦਾ ਗਾ, ਇਹਦੇ ਪੈਰਾਂ 'ਤੇ ਹਲਕੀ ਹਲਕੀ ਲਾ ਕੇ, ਪੈਰ ਬਿਲਕੁਲ ਡਰਾਈ ਹੋਣ, ਸੁੱਕੇ ਹੋਣ, ਪਾਣੀ ਪੂਣੀ ਨਾ ਲੱਗਿਆ ਹੋਵੇ ਬਿਲਕੁਲ ਵੀ, ਅਤੇ ਆਪਾਂ ਉਹ ਲਾ ਕੇ ਇਹਨਾਂ ਦੇ ਪੈਰਾਂ 'ਤੇ ਲਾ ਸਕਦੇ ਹਾਂ। ਹਫ਼ਤਾ ਕਰੋ, ਬਿਲਕੁਲ ਠੀਕ ਹੋ ਜਾਣਗੇ। ਦੇਖੋ ਪਹਿਲਾਂ ਫੋੜੇ ਸੀ, ਬਹੁਤ ਵੱਡੇ ਵੱਡੇ ਫੋੜੇ ਆ, ਦੇਖੋ ਬਿਲਕੁਲ ਸਹੀ ਹੋ ਚੁੱਕਿਆ, ਚੈੱਕ ਕਰੋ। ਇਹ ਨੁਕਤਾ ਤੁਸੀਂ ਵੀ ਅਪਣਾ ਸਕਦੇ ਹੋ, ਬਹੁਤ ਵਧੀਆ ਨੁਕਤਾ ਗਾ। ਦੇਖੋ ਹੁਣ ਕਬੂਤਰ ਪੂਰਾ ਉੱਡਦਾ ਗਾ। ਧੰਨਵਾਦ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ।